ਸਟੇਸ਼ਨ ਬਣਿਆ। ਮਨੋਜ ਜੀ, ਕਿੰਨੇ ਪੁਰਾਣੇ ਹੋਣੇ ਇਹ?
बहुत सौ साल से ज़्यादा होगा।
ਸੌ ਸਾਲ ਦੇ ਲਗਭਗ ਇਹ ਕੁਆਟਰ।
ਹਾਂ, ਇਹ
ਪੰਜਾਬ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਵੰਡ ਕੇ ਆਏ ਸੀ ਜੀ, ਕੰਨਿਆ ਕੁਮਾਰੀ ਤੱਕ।
ਪੰਜਾਬ ਤੋਂ ਕੰਨਿਆ ਕੁਮਾਰੀ, ਹਾਂ ਠੀਕ ਹੈ।
God is one. ਅਸੀਂ ਦੁਬਾਰਾ ਫਿਰ ਇੱਕ ਸਾਈਕਲਿੰਗ ਕੀਤੀ ਗੁਜਰਾਤ ਤੋਂ ਲੈ ਕੇ ਅਰੁਣਾਚਲ ਪ੍ਰਦੇਸ਼ ਤੱਕ। ਬੂਟੇ ਲਾਉਂਦੇ ਜਾਂਦੇ ਸੀ, ਦਸ ਪਲਾਂਟਸ ਹਰ ਰੋਜ਼ ਅਸੀਂ ਲਾ ਕੇ ਜਾਂਦੇ ਸੀਗੇ ਜੀ, ਸਾਈਕਲ ਤੇ ਕੈਰੀ ਕਰਦੇ ਸੀ ਜੀ।
ਦਸ ਪਲਾਂਟ ਲਾਉਂਦੇ ਸੀਗੇ, ਸਾਈਕਲ 'ਤੇ ਕੈਰੀ ਕਰਦੇ ਸੀਗੇ ਸਾਰੇ। ਚਲੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਵੀਡੀਓ ਦੇ ਵਿੱਚ। ਤੇ ਤੁਹਾਨੂੰ ਜਿਵੇਂ ਪਤਾ ਆਪਾਂ ਲੁਧਿਆਣੇ ਸ਼ਹਿਰ ਆਏ ਹੋਏ ਸੀਗੇ ਤੇ ਆਪਾਂ ਰਹਿ ਰਹੇ ਹਾਂ ਇੱਥੇ ਕੁਆਟਰ ਦੇ ਵਿੱਚ। ਤੇ ਆਪਣੇ ਜਿਹੜੇ ਜਿਨ੍ਹਾਂ ਨੇ ਸਵਾਗਤ ਕੀਤਾ ਬਹੁਤ ਜ਼ੋਰ ਸ਼ੋਰ ਨਾਲ, ਬਾਹਾਂ ਖਿਲਾਰ ਕੇ, ਭਾਜੀ ਸਮਨ ਭਾਜੀ ਤੇ ਇੱਧਰੋਂ ਮਨੋਜ ਭਾਜੀ, ਇਹ ਨੇ ਇੱਧਰ ਫੋਰਸ ਦੇ ਵਿੱਚ, railway ਫੋਰਸ ਦੇ ਵਿੱਚ ਐਜ਼ ਏ ਕੀ ਡੈਜ਼ਿਗਨੇਸ਼ਨ ਹੈ
ਮਨੋਜ ਜੀ ਦਾ ਕਿ ਮੇਰਾ ਜੀ?
ਤੁਹਾਡਾ?
ਮੈਂ ਜੀ ਕਾਂਸਟੇਬਲ ਸਮਨਦੀਪ ਜੀ।
ਹਰ ਕਾਂਸਟੇਬਲ ਸਮਨਦੀਪ ਤੇ ਮਨੋਜ ਭਾਜੀ,
ਮਨੋਜ ਭਾਜੀ ਸਾਡੇ ਪੰਜਾਬ ਹੋਮਗਾਰਡ ਦੇ ਹੋਣਹਾਰ ਜਵਾਨ ਹੈ ਜੀ।
ਠੀਕ ਹੈ। ਕਿਉਂ ਕਿਉਂਕਿ ਆਪਾਂ ਆਏ ਹਾਂ ਤੇ ਇੱਥੇ ਭਰਾਵਾਂ ਵਾਂਗੂ ਰਹੇ ਹਾਂ ਤੇ ਡੈਜ਼ਿਗਨੇਸ਼ਨ ਪੁੱਛਣ ਦੀ ਲੋੜ ਪਈ ਵੀ ਨਹੀਂ ਗੀ। ਤੇ ਜਿਵੇਂ ਇਹਨਾਂ ਨੇ ਸਵਾਗਤ ਸਾਡਾ ਕੀਤਾ, ਤੇ ਆਪਾਂ ਜਿਵੇਂ punjabtour ਕਰ ਰਹੇ ਹਾਂ ਤੇ ਇੱਥੇ ਰਹੇ ਹਾਂ ਆਪਾਂ। ਨੋਰਮਲੀ ਆਪਾਂ ਇੱਕ ਅੱਧੀ ਰਾਤ ਰਹਿੰਦੇ ਹੁੰਦੇ ਤੇ ਅੱਗੇ ਚੱਲ ਪੈਂਦੇ ਹਾਂ, ਪਰ ਜਦੋਂ ਮਾਹੌਲ ਬਹੁਤ ਵਧੀਆ ਹੋਵੇ, ਤੁਸੀਂ ਕੁਆਟਰਾਂ ਵੱਲ ਨਹੀਂ ਦੇਖਣਾ, ਤੁਸੀਂ ਬੰਦੇ ਦੇ ਦਿਲਾਂ ਵੱਲ ਦੇਖਣਾ ਆ। ਤੇ ਜਦੋਂ ਮਾਹੌਲ ਬਹੁਤ ਵਧੀਆ ਹੋਵੇ,
ਅਸਲ ਮੇ ਜੀ ਇਹ ਕੁਆਟਰ ਕਾਫੀ ਪੁਰਾਣੇ ਹੈ, ਬਹੁਤ ਜ਼ਿਆਦਾ ਪੁਰਾਣੇ, ਜਦੋਂ ਦਾ railway ਸਟੇਸ਼ਨ ਬਣਿਆ।
ਹਾਂ ਇਹ ਪੁਰਾਣੇ ਆ,
ਮਨੋਜ ਜੀ, ਕਿੰਨੇ ਪੁਰਾਣੇ ਹੋਣੇ ਇਹ?
बहुत सौ साल से ज़्यादा होगा।
ਸੌ ਸਾਲ ਦੇ ਲਗਭਗ ਇਹ ਕੁਆਟਰ ਹੈ ਜੀ।
ਹਾਂ ਇਹ ਮੈਂ ਵਲੋਗ ਦੇ ਵਿੱਚ ਵੀ ਦੱਸਿਆ ਹੋਇਆ, ਕਿਉਂਕਿ ਇਹ ਬਹੁਤ ਪੁਰਾਣੇ ਨੇ। ਹਾਲਾਂਕਿ ਚਲੋ ਗੱਲ ਹੈਗੀ ਆ ਬੰਦੇ ਦੇ ਦਿਲ ਦੀ ਵੀ ਉਹ ਕਿੱਦਾਂ ਤੁਹਾਨੂੰ ਟਰੀਟ ਕਰਦੇ ਆ। ਤੇ ਤੁਹਾਨੂੰ ਸੱਚੀ ਦੱਸਾਂ, ਇਹ ਕਹਿਣ ਵਾਲੀ ਗੱਲ ਨਹੀਂ ਹੈਗੀ, ਇਹ ਕੁਆਟਰਾਂ ਦੇ ਵਿੱਚ ਘਰ ਵਰਗਾ ਮਾਹੌਲ ਜਿਹੜਾ ਤੁਸੀਂ ਸਾਨੂੰ ਦਿੱਤਾ ਆ।
ਬਿਲਕੁਲ ਜੀ।
ਤੇ ਭਾਈ ਮੈਂ ਇਹ ਪੁੱਛਣਾ ਚਾਹੁੰਦਾ, ਦੋ ਤਿੰਨ ਸਵਾਲ ਮੇਰੇ ਦਿਮਾਗ 'ਚ ਇਹ ਨੇ ਕਿ ਤੁਸੀਂ ਕਦੋਂ ਜੁਆਇਨ ਕੀਤੀ ਫੋਰਸ?
ਮੈਂ ਜੀ ਇਹ ਜੋ ਫੋਰਸ ਹੈ ਦੋ ਹਜ਼ਾਰ ਸੋਲਾਂ ਚ ਜੁਆਇਨ ਕੀਤੀ ਜੀ।
ਠੀਕ ਹੈ, ਦੋ ਹਜ਼ਾਰ ਸੋਲਾਂ 'ਚ, ਹੁਣ ਹੈਗਾ ਤੇ ਚੌਵੀ ਚੱਲ ਗਿਆ, ਸੱਤ ਅੱਠ ਸਾਲ ਹੋ ਗਏ ਨਾ ਜੀ,
ਹਾਂਜੀ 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 ਹਾਂਜੀ, ਸੱਤ ਸਾਲ ਹੋ ਗਏ ਜੀ ਪੂਰੇ।
ਪੂਰੇ ਸੱਤ ਸਾਲ ਹੋ ਗਏ।
ਹਾਂਜੀ
ਤੇ ਇੱਕ ਨਾ ਦੂਜਾ, ਤੁਸੀਂ ਜਿਵੇਂ ਅਸੀਂ ਸਾਈਕਲਿੰਗ ਕਰਦੇ ਹਾਂ, ਅਸੀਂ ਇਸ punjabtour ਕਰ ਰਹੇ ਹਾਂ ਸਿਰਫ, ਅਸੀਂ ਤਾਂ ਸ਼ੁਰੂਆਤ ਹੀ ਕੀਤੀ ਹੈ, ਪਰ ਤੁਸੀਂ ਜਿਵੇਂ ਉਸਤਾਦ ਬੰਦੇ ਹੁੰਦੇ ਜਿਹੜੇ ਇਸ ਚੀਜ਼ ਦੇ ਗੜ, ਤੇ ਤੁਸੀਂ ਆਹ ਚੀਜ਼ ਪਹਿਲਾਂ ਹੀ ਕਰ ਚੁੱਕੇ ਹੋ, ਕੰਨਿਆ ਕੁਮਾਰੀ ਤੱਕ ਦਾ ਰੂਟ ਲਾ ਚੁੱਕੇ ਨਾ ਵੀਰੇ ਗੁਰਸੇਵਕ ਨਾਲ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਉਸ ਚੀਜ਼ ਬਾਰੇ ਦੱਸੋ, ਕਦੋਂ ਕੀਤਾ ਸੀਗਾ, ਕਿੰਨੇ ਟਾਈਮ ਦਾ ਸੀਗਾ?
ਆ ਜੀ ਉਸ ਟੂਰ ਦੀ ਜੇਕਰ ਮੈਂ ਗੱਲ ਕਰਾਂ, ਉਹ ਟੂਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਦੋਂ ਪੰਜ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਸਾਰਾ ਪੰਜਾਬ, ਸਾਰਾ ਹਿੰਦੁਸਤਾਨ, ਸਾਰਾ ਸੰਸਾਰ ਮਨਾ ਰਿਹਾ ਸੀਗਾ, ਉਦੋਂ ਅਸੀਂ ਵੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਸੀਗੀ।
ਹਾਂ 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 ਠੀਕ ਹੈ,
ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਪੰਜਾਬ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਵੰਡ ਕੇ ਆਏ ਸੀ ਜੀ।
ਪੰਜਾਬ ਤੋਂ ਕੰਨਿਆ ਕੁਮਾਰੀ, ਹਾਂ ਠੀਕ ਹੈ।
ਕੰਨਿਆ ਕੁਮਾਰੀ ਤੱਕ। ਉਹਨਾਂ ਨੂੰ ਜੋ ਉਹਨਾਂ ਦੀ ਟੀਚਿੰਗ ਸੀ, ਜੋ ਉਹਨਾਂ ਜੋ ਉਹਨਾਂ ਦੇ ਸਿਧਾਂਤ ਸੀ, ਉਹ ਅਸੀਂ ਇੱਕ ਪੰਫਲੇਟ ਦੇ ਉੱਤੇ ਲਿਖੇ, ਕੁਝ ਪੰਜ ਪੰਜ ਛੇ ਛੇ ਪੇਜਾਂ ਦੀਆਂ ਛੋਟੇ ਜਿਹੇ ਕਿਤਾਬਚੇ ਬਣਾਏ।
ਹੂੰ
ਉਹ ਅਸੀਂ ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰਾ, ਗੋਆ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਕੰਨਿਆ ਕੁਮਾਰੀ ਤੱਕ ਵੰਡ ਕੇ ਆਏ।
ਠੀਕ ਹੈ। ਇਹਦਾ ਮੇਨ ਮੋਟਿਵ ਕੀ ਸੀਗਾ, ਕੀ ਆਪਾਂ ਸਪਰੈਡ ਕਰਨਾ ਮੈਸੇਜ
ਮੈਸੇਜ ਆਫ ਯੂਨਿਟੀ ਜੀ, ਮੈਸੇਜ ਆਫ ਪੀਸ, ਮੈਸੇਜ ਆਫ ਇਕੁਐਲਿਟੀਜ਼।
ਜੋ ਗੁਰੂ ਨਾਨਕ
ਵੀ ਆਪਾਂ ਕਹੀਏ ਵੀ ਜੇਕਰ ਇਹ ਇਹ ਰਿਲੀਜਨ ਜ਼ਿਆਦਾ ਸੁਪੀਰੀਅਰ ਹੈ, ਉਹ ਕਹੇ ਵੀ ਉਹ ਰਿਲੀਜਨ ਜ਼ਿਆਦਾ ਸੁਪੀਰੀਅਰ ਹੈ।
ਹੂੰ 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 ਹੂੰ
ਅਸੀਂ ਇਹ ਮੈਸੇਜ ਦਿੱਤਾ ਕਿ God is one, God is one. ਜਿੱਦਾਂ ਤੁਸੀਂ ਇੱਥੇ ਖੜੇ ਹੋ, ਤੁਸੀਂ ਇੱਥੇ ਇਹ ਦਰਖਤ ਨੂੰ ਦਰਖਤ ਕਹੋਗੇ, ਇੰਗਲਿਸ਼ ਦੇ ਵਿੱਚ ਇਹਨੂੰ ਕੋਈ ਟਰੀ ਕਹੂਗਾ, ਅਰਬ ਅਰਬਿਕ ਲੈਂਗੁਏਜ ਦੇ ਵਿੱਚ ਇਹਨੂੰ ਕੁਛ ਹੋਰ ਕਹੂ, ਪਰ ਹੈ ਤਾਂ ਚੀਜ਼ ਤਾਂ ਇੱਕ ਹੀ ਹੈ ਨਾ ਜੀ।
ਹਾਂ ਚੀਜ਼ ਇੱਕੋ ਹੀ ਹੈ।
ਉਹੀ ਇੱਕ ਸਾਡਾ ਸੀਗਾ, ਲੋਕਾਂ ਨੂੰ ਅਸੀਂ ਦੱਸਿਆ, ਅਸੀਂ ਕੋਈ ਬਾਹਲੇ ਸਿਆਣੇ ਨਹੀਂ, ਫਿਰ ਵੀ ਕੋਸ਼ਿਸ਼ ਕੀਤੀ, ਗੋਡ is one.
ਮਤਲਬ ਇਹ ਮੈਸੇਜ ਲੈ ਕੇ ਤੁਰੇ ਕਿ ਪਰਮਾਤਮਾ ਇੱਕ ਹੈ, ਜੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੀਤਾ ਸੀਗਾ ਆਪਣੇ ਸਮੇਂ ਦੇ ਵਿੱਚ।
ਹਾਂ, ਬਿਲਕੁਲ ਬਿਲਕੁਲ ਜੀ।
ਸੋ ਬਹੁਤ ਵੱਡਾ ਹੰਭਲਾ ਮਾਰਿਆ। ਤੇ ਤੁਸੀਂ ਔਨ ਡਿਊਟੀ ਸਭ ਕੀਤਾ ਜੀ?
ਆ ਜਾਓ ਜੀ, ਆ ਜਾਓ। ਹਾਂਜੀ ਹਾਂਜੀ, ਆ ਜਾਓ ਅੰਕਲ ਜੀ, ਆ ਜਾਓ। ਇਹ ਆਪਣੇ ਜੀ ਹਰਬੰਸ ਸਿੰਘ ਜੀ ਹੈ ਜੀ।
ਅੱਛਾ ਜੀ।
ਚਲੋ ਇਹਨਾਂ ਬਾਰੇ ਵੀ ਮੈਂ ਦੱਸਦਾ ਬਾਅਦ ਦੇ ਵਿੱਚ ਜੀ।
ਹਾਂਜੀ।
ਔਨ ਡਿਊਟੀ ਅਸੀਂ ਇਹ ਆਪਦੀ ਲੌਂਗ ਲੀਵ ਲੈ ਕੇ ਜੀ ਕੀਤਾ ਸੀਗਾ।
ਅੱਛਾ ਜੀ।
ਸਾਡੇ ਜਿਹੜੇ ਆਫੀਸਰ ਸੀਗੇ, ਉਹਨਾਂ ਨੂੰ ਸਾਨੂੰ ਉਹਨਾਂ ਨੇ ਬਹੁਤ ਸਾਨੂੰ ਐਪਰੀਸ਼ੀਏਟ ਕੀਤਾ। ਸਾਈਕਲ ਉਹਨਾਂ ਨੇ ਸਾਨੂੰ ਲੈ ਕੇ ਦਿੱਤੇ ਸੀਗੇ ਜੀ।
ਅੱਛਾ ਜੀ, ਡਿਪਾਰਟਮੈਂਟ ਵੱਲੋਂ।
ਡਿਪਾਰਟਮੈਂਟ ਵੱਲੋਂ ਨਹੀਂ, ਉਹਨਾਂ ਦੇ ਆਪਦੇ ਪਰਸਨਲ ਇਨਕਮ ਦੇ ਵਿੱਚੋਂ, ਕਿਉਂਕਿ ਐਸਐਸਪੀ ਐਸਐਸਪੀ ਸਾਹਿਬ ਸੀਗੇ ਉਸ ਟਾਈਮ ਦੇ ਵਿੱਚ, ਉਹਨਾਂ ਨੇ ਬੜੇ ਖੁਸ਼ ਹੋਏ।
ਅੱਛਾ, ਜਿਵੇਂ ਉਹਨਾਂ ਨੇ ਸਪੋਰਟ ਕੀਤੀ। ਅੱਛਾ।
ਉਹਨਾਂ ਨੇ ਉਹਨਾਂ ਨੇ ਆਪਦੀ ਸੈਲਰੀ ਦੇ ਵਿੱਚੋਂ ਸਾਨੂੰ ਉਹ ਸਾਈਕਲ ਲੈ ਕੇ ਦਿੱਤੇ ਸੀਗੇ ਜੀ। ਇੱਕ ਸਾਈਕਲ ਉਹਨਾਂ ਲੈ ਕੇ ਦਿੱਤਾ ਸੀਗਾ, ਇੱਕ ਸਾਈਕਲ ਸਾਨੂੰ ਡਿਸਟ੍ਰਿਕਟ ਓਲੰਪਿਕ ਐਸੋਸੀਏਸ਼ਨ ਮੁਕਤਸਰ ਸਾਹਿਬ ਵੱਲੋਂ ਸਾਨੂੰ ਦਿੱਤਾ ਗਿਆ ਸੀਗਾ ਜੀ, ਉਹਨਾਂ ਨੇ ਸਪਾਂਸਰ ਕੀਤਾ ਸੀ।
ਹਾਂਜੀ। ਤੇ ਗੁਰਸੇਵਕ ਬਾਈ ਨਾਲ ਗੱਲ ਚੱਲਦੀ ਸੀ ਤਾਂ ਪਤਾ ਲੱਗਾ ਕਿ ਇਹ ਜਿਹੜੀ ਲੀਹ ਤੁਸੀਂ ਜਿਹੜੇ ਪਹਿਲੇ ਬੰਦੇ ਹੋ, ਤੁਸੀਂ ਇੱਦਾਂ ਡਿਪਾਰਟਮੈਂਟ ਵੱਲੋਂ ਸਾਈਕਲਿੰਗ ਕੀਤੀ, ਅਤੇ ਗੱਲ ਸਹੀ ਹੈ ਵੀ ਤੁਸੀਂ ਪਹਿਲਾਂ ਇਹ ਲੀਹ ਤੋੜ ਤੋੜੀ ਅਤੇ ਮਤਲਬ ਇਹ ਪਹਿਲੀ ਵਾਰ ਸਾਰਿਆਂ ਨੇ ਦੇਖਿਆ ਕਿ ਤੁਸੀਂ ਛੁੱਟੀ ਲੈ ਕੇ ਇੱਦਾਂ ਸਾਈਕਲਿੰਗ ਟੂਰ ਕਰਨਾ ਆ।
ਹੂੰ ਹਾਂ, ਪਹਿਲੇ ਗੇੜੇ ਅਸੀਂ ਦੇਖੋ ਗੁਰਸੇਵਕ ਨੂੰ ਮੈਂ ਨਾਲ ਲਿਆ, ਪਹਿਲੇ ਗੇੜੇ ਅਸੀਂ ਛੁੱਟੀ ਲੈ ਕੀਤਾ। ਸੈਕੰਡ ਟਾਈਮ ਕੋਵਿਡ ਆ ਚੁੱਕਿਆ ਸੀਗਾ।
ਹੂੰ।
ਕੋਵਿਡ ਦੇ ਦੌਰਾਨ ਮੈਂ ਤੇ ਗੁਰਸੇਵਕ ਨੇ ਘਰ ਦੇ ਵਿੱਚ ਮਾਸਕ ਬਣਾ ਕੇ, ਕੁਝ ਮਹਿਕਮੇ ਨੇ ਸਾਨੂੰ ਸੈਨੀਟਾਈਜ਼ਰ ਮਾਸਕ ਦਿੱਤੇ। ਉਸ ਟਾਈਮ ਦੇ ਵਿੱਚ ਸਟਾਰਟ ਹੋਇਆ ਸੀ ਜਦੋਂ ਮਾਸਕ ਪੰਜਾਹ ਰੁਪਏ ਦਾ ਮਿਲਣ ਲੱਗ ਗਿਆ ਸੀਗਾ।
ਅੱਛਾ।
ਅਸੀਂ ਉਹ ਪੂਰੇ ਪੰਜਾਬ ਦੇ ਵਿੱਚ ਸਾਈਕਲ ਤੇ ਵੰਡ ਕੇ ਆਏ। ਉਹ ਅਸੀਂ ਔਨ ਡਿਊਟੀ ਗਏ, ਅਸੀਂ ਆਪਦੇ ਮਹਿਕਮੇ ਪੰਜਾਬ ਪੁਲਿਸ ਦੇ ਅੰਡਰ। ਉਸ ਤੋਂ ਬਾਅਦ ਅਸੀਂ ਦੁਬਾਰਾ ਫਿਰ ਇੱਕ ਸਾਈਕਲਿੰਗ ਕੀਤੀ ਗੁਜਰਾਤ ਤੋਂ ਲੈ ਕੇ ਅਰੁਣਾਚਲ ਪ੍ਰਦੇਸ਼ ਤੱਕ।
ਗੁਜਰਾਤ ਤੋਂ ਅਰੁਣਾਚਲ ਪ੍ਰਦੇਸ਼।
ਹਾਂਜੀ, ਉਹ ਅਸੀਂ ਔਨ ਡਿਊਟੀ ਕੀਤੀ ਸੀ। ਉਸ ਟਾਈਮ ਦੇ ਐਸਐਸਪੀ ਡੀ ਸੁਡਰਾਵਿਲੀ ਜੀ ਦੇ ਰੀਡਰ ਸੀਗੇ ਜੀ ਸਬ ਇੰਸਪੈਕਟਰ ਜਤਿੰਦਰ ਸਿੰਘ ਜੀ।
ਅੱਛਾ ਜੀ।
ਸਬ ਇੰਸਪੈਕਟਰ ਜਤਿੰਦਰ ਸਿੰਘ ਜੀ ਸੀਗੇ, ਜਿਹੜੇ ਅੱਜ ਕੱਲ੍ਹ ਸਾਡੇ ਐਸ ਐਚ ਓ ਜੀ ਹੁਣ ਇੱਥੇ ludhiana G R P police station ਦੇ, ਉਸ ਟਾਈਮ ਉਹ ਉੱਥੇ ਸੀ। ਉਹਨਾਂ ਨੇ ਦੇਖਿਆ ਕਿ ਇਹ ਬਹੁਤ ਵਧੀਆ ਨੋਬਲ ਕਾਊਜ਼ ਕਰ ਰਹੇ ਨੇ। ਉਹਨਾਂ ਨੇ ਦੇਖਿਆ ਕਿ ਇਹੋ ਜਿਹੇ ਕੰਮ ਦੇ ਲਈ ਜੇਕਰ ਇਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਵੇ ਤਾਂ ਹੋ ਸਕਦਾ ਕਿ ਹੋਰ ਲੋਕ, ਹੋਰ ਪੁਲਿਸ ਫੋਰਸ ਦੇ ਜਵਾਨ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਦੇ ਵਿੱਚ ਭਾਗ ਜ਼ਰੂਰ ਲੈਣ, ਲੈਣਗੇ ਵੀ।
ਬਿਲਕੁਲ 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 ਬਿਲਕੁਲ।
ਇਹ ਹੋਇਆ ਵੀ ਬਾਅਦ 'ਚ ਬਹੁਤ ਪੁਲਿਸ ਮੁਲਾਜ਼ਮ ਉਹਦੇ ਬਾਅਦ ਸਟਾਰਟ ਉਹਨਾਂ ਨੇ ਕੀਤੀ ਸਾਈਕਲ। ਉਹਨਾਂ ਨੇ ਸਾਨੂੰ ਔਨ ਡਿਊਟੀ ਭੇਜਿਆ ਜੀ, ਜਿਹਦਾ ਉਸ ਟਾਈਮ ਅਸੀਂ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਸੀਗਾ ਜੀ, ਸੇਵ ਦਾ ਇਨਵਾਇਰਮੈਂਟ।
ਜਿਹੜਾ ਸੈਕਿੰਡ ਟਾਈਮ ਕੀਤੀ।
ਹਾਂਜੀ, ਅਸੀਂ ਉਸ ਦੌਰਾਨ ਪਲਾਂਟੇਸ਼ਨ ਕਰਦੇ ਜਾਂਦੇ ਸੀਗੇ ਜੀ, ਬੂਟੇ ਲਾਉਂਦੇ ਜਾਂਦੇ ਸੀ, ਦਸ ਪਲਾਂਟਸ ਹਰ ਰੋਜ਼ ਅਸੀਂ ਲਾ ਕੇ ਜਾਂਦੇ ਸੀਗੇ ਜੀ।
ਦਸ ਪਲਾਂਟ ਲਾਉਂਦੇ ਸੀਗੇ, ਸਾਈਕਲ 'ਤੇ ਕੈਰੀ ਕਰਦੇ ਸੀਗੇ ਸਾਰੇ?
ਸਾਈਕਲ 'ਤੇ ਕੈਰੀ ਕਰਦੇ ਸੀ ਜਿਹੜੇ ਬੂਟੇ ਸੀਗੇ ਜੀ, ਉਹ ਲਾ ਕੇ ਆਉਂਦੇ, ਕਿਉਂਕਿ ਅਸੀਂ ਲੋਕਾਂ ਨੂੰ ਮੈਸੇਜ ਦਿੱਤਾ ਵੀ ਜੇਕਰ ਇਨਵਾਇਰਮੈਂਟ ਹੈ, ਜੇਕਰ ਇਨਵਾਇਰਮੈਂਟ ਹੈ, nature ਹੈ, ਤਾਂ ਤੁਸੀਂ ਸਰਵਾਈਵ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਸਰਵਾਈਵ ਨਹੀਂ ਕਰ ਸਕਦੇ। ਸਾਨੂੰ ਲੋਕ ਮੈਸੇਜ ਕਰਦੇ ਸੀਗੇ, ਅਸੀਂ ਉਹਨਾਂ ਨੂੰ ਕਹਿੰਦੇ ਸੀਗੇ ਕਿ ਅਸੀਂ ਉਸ ਪੰਜਾਬ ਤੋਂ ਆ ਰਹੇ ਹਾਂ, ਅਸੀਂ ਉਸ ਕੌਮ ਦੇ ਨਾਲ ਸੰਬੰਧਿਤ ਹਾਂ ਜਿੱਥੇ ਇੱਕ ਮੈਸੇਜ ਦਿੱਤਾ ਜਾਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਮਤਲਬ ਮਹੱਤ
ਇਸ ਕਰਕੇ ਅਸੀਂ ਇਨਵਾਇਰਮੈਂਟ ਦੇ ਲਈ ਲੋਕਾਂ ਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ, ਪਲਾਂਟੇਸ਼ਨ ਕੀਤੀ ਅਤੇ ਨਾਲ ਹੀ ਅਸੀਂ ਉੱਥੇ ਜਿਹੜੇ ਗਰੀਬ ਬੱਚੇ ਸੀਗੇ ਉਹਨਾਂ ਨੂੰ ਪੈਨ, ਕਾਪੀਆਂ, ਬੂਟ, ਜਰਾਬਾਂ ਅਸੀਂ ਉਹਨਾਂ ਨੂੰ ਡੋਨੇਟ ਕਰਦੇ ਗਏ।
ਵਨ ਡੋਨੇਟ ਕੀਤੀ।
ਬਿਲਕੁਲ ਜੀ, ਬਿਲਕੁਲ।
ਮਤਲਬ ਪਹਿਲੇ ਗੇੜ 'ਚ ਤੁਸੀਂ ਦੱਸਿਆ ਪਰਮਾਤਮਾ ਇੱਕ ਹੈ, ਦੂਜੇ ਗੇੜ 'ਚ ਤਾਂ ਜਿਹੜਾ ਇਨਵਾਇਰਮੈਂਟ ਹੈ।
ਪਰਮਾਤਮਾ ਦੇ ਬਣਾਈ ਹੋਈ ਚੀਜ਼ ਦੀ ਰਿਸਪੈਕਟ ਕਰੋ ਜੀ।
ਹਾਂ
ਜੇਕਰ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ ਤੇ ਪਰਮਾਤਮਾ ਦੀ ਬਣਾਈ ਹੋਈ ਚੀਜ਼ ਨੂੰ ਰਿਸਪੈਕਟ ਨਹੀਂ ਕਰਦੇ, ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਮੇਰੇ ਕੁਆਟਰ ਦੇ ਵਿੱਚੋਂ ਜੀ, ਤੁਸੀਂ ਮੈਨੂੰ ਮੇਰੀ ਰਿਸਪੈਕਟ ਕਰਦੇ ਹੋ, ਬਟ ਤੁਸੀਂ ਇੱਥੇ ਜੇ ਸੀ ਬੀ ਲਿਆ ਕੇ ਮੇਰਾ ਕੁਆਟਰ ਤੋੜ ਦਿੰਦੇ ਹੋ ਤੇ ਮੈਨੂੰ ਕਿੱਦਾਂ ਦਾ ਫੀਲ ਹੋਊਗਾ, ਮੰਨਦੇ ਹੋ?
ਹਾਂਜੀ ਹਾਂਜੀ
ਉਸੇ ਤਰ੍ਹਾਂ ਹੀ ਜੇਕਰ ਅਸੀਂ ਗੋਡ ਨੂੰ ਸੁਪੀਰੀਅਰ ਮੰਨਦੇ ਹਾਂ, ਜੇਕਰ ਅਸੀਂ ਖੁਦਾ ਨੂੰ ਆਪਦਾ ਮੰਨਦੇ ਹਾਂ, ਤੇ ਅਸੀਂ ਖੁਦਾ ਦੀ ਬਣਾਈ ਹੋਈ ਕਾਇਨਾਤ ਦੀ ਤਾਂ ਇੱਜ਼ਤ ਕਰੀਏ।
ਬਿਲਕੁਲ ਬਿਲਕੁਲ ਬਿਲਕੁਲ। ਅਤੇ ਇਹ ਗੱਲ ਢੁਕਵੀਂ ਢੁੱਕਦੀ ਹੈ ਇਨਸਾਨਾਂ 'ਤੇ ਵੀ, ਕਿਉਂਕਿ ਅਸੀਂ ਵੀ ਇਨਸਾਨ ਜਿਹੜੇ ਆ ਪਰਮਾਤਮਾ ਦੇ ਬਣਾਏ ਹੋਏ ਆ।
ਬਿਲਕੁਲ, ਇਹ ਢੁਕਦੀ ਹੀ ਇਨਸਾਨਾਂ ਤੇ ਹੈ। ਜਿਹੜੇ ਜਾਨਵਰ ਹੁੰਦੇ ਨੇ, ਤੁਸੀਂ ਦੇਖਿਆ ਕਿ ਜੋ ਜਾਨਵਰ ਹੈ ਉਹ ਕਦੇ ਵੀ
ਤੇਰ ਮੇਰ ਨਹੀਂ ਕਰਦੇ।
ਅਨਡਿਸਿਪਲਿਨ ਨਹੀਂ ਹੁੰਦੇ। ਤੁਸੀਂ ਪੰਛੀ ਉੱਡਦੇ ਦੇਖੇ ਹੋਣੇ ਆ, ਕਿੰਨੇ ਵਧੀਆ ਤਰੀਕੇ ਦੇ ਨਾਲ ਉੱਡਦੇ ਆ, ਡਿਸਿਪਲਿਨ ਹੋ ਕੇ ਉੱਡਦੇ ਆ।
ਹਾਂ,
ਇੱਕ ਜੇਕਰ ਅਸੀਂ ਜਾਨਵਰ ਕਈ ਵਾਰੀ ਡਿਸਕਵਰੀ ਚੈਨਲ ਜਾਂ ਉੱਥੇ ਦੇਖਦੇ ਆ, ਇੱਕ ਜਾਨਵਰ ਦੇ ਸੱਟ ਵੱਜਦੀ, ਦੂਜਾ ਜਾਨਵਰ ਉਹਦੀ ਹੈਲਪ ਕਰਦਾ, ਉਹਦੇ ਜੀਭ ਮਾਰਨ ਲੱਗਦਾ। ਬਟ ਇੱਥੇ ਤਾਂ ਸਿਸਟਮ ਤੁਸੀਂ ਆਪ ਹੀ ਜਾਣਦੇ ਹੋ ਕੀ ਹੋਇਆ ਪਿਆ।
ਬਿਲਕੁਲ ਬਿਲਕੁਲ।
ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ। ਜੇਕਰ ਅਸੀਂ ਇਨਸਾਨ ਆਪਦੇ ਆਪ ਨੂੰ ਮੰਨਦੇ ਹਾਂ ਤੇ ਇਨਸਾਨੀਅਤ ਦੇ ਨਾਤੇ ਸਾਨੂੰ ਲੋਕਾਂ ਦੀ ਹੈਲਪ ਕਰਨੀ ਚਾਹੀਦੀ ਹੈ।
ਅਤੇ ਬਾਈ ਜੀ, ਇੱਕ ਹੋਰ ਸਵਾਲ ਮੈਂ ਇਹ ਪੁੱਛਣਾ ਚਾਹੁੰਦਾ, ਜਿਵੇਂ ਤੁਸੀਂ ਫੋਰਸ ਦੇ ਵਿੱਚੋਂ, ਪੰਜਾਬ ਪੁਲਿਸ ਦੀ ਸਮਾਜ ਸ ਪੰਜਾਬ ਪੁਲਿਸ ਉਹ ਫੋਰਸ ਹੈ, ਜਦੋਂ ਕਰੋਨਾ ਆਇਆ ਸੀਗਾ ਤਾਂ ਸਭ ਤੋਂ ਪਹਿਲਾਂ ਇਹ ਫੋਰਸ ਬਾਹਰ ਆਈ ਸੀਗੀ ਅਤੇ ਨਾਲ ਡਾਕਟਰ, ਇਹ ਦੋ ਜਿਹੜੇ ਡਿਪਾਰਟਮੈਂਟ ਸੀਗੇ ਬਾਹਰ ਸੀ।
ਬਿਲਕੁਲ ਜੀ,
ਅਸੀਂ ਜਿਹੜੇ ਆਮ ਲੋਕ ਆ, ਇਹ ਅਸੀਂ ਘਰਾਂ ਦੇ ਵਿੱਚ ਬੈਠੇ ਸੇਫ ਬੈਠੇ ਸੀਗੇ ਅਤੇ ਤੁਸੀਂ ਤੁਹਾਡੀ ਇੰਨੀ ਵੱਡੀ ਦੇਣ ਆ ਸਮਾਜ ਨੂੰ, ਪਰ ਫਿਰ ਵੀ ਸਮਾਜ ਪੰਜਾਬ ਪੁਲਿਸ ਦੀ ਜਿਹੜੀ ਫੋਰਸ ਹੈ ਉਹਦੇ ਲਈ ਕੋਈ ਇੱਕ ਪਰਸੈਪਸ਼ਨ ਉਹਦੀ ਕੋਈ ਹੋਰ ਹੀ ਚੱਲਦੀ ਜਾਂਦੀ ਹੈ, ਉਹਦੇ 'ਚ ਫਰਕ ਪੈ ਰਿਹਾ ਜਾਂ ਨਹੀਂ ਪੈ ਰਿਹਾ?
ਬਿਲਕੁਲ ਫਰਕ ਪੈ ਰਿਹਾ, ਬਿਲਕੁਲ ਫਰਕ ਪੈ ਰਿਹਾ।
ਇਸ ਟਾਈਮ ਜਿਹੜੇ ਲੋਕ ਹੈ, ਉਹ ਪੰਜਾਬ ਪੁਲਿਸ ਦੀ ਹੈਲਪ ਕਰ ਰਹੇ ਹੈ, ਕਿਉਂਕਿ ਜੋ ਯੂਥ ਹੈ ਜਾਂ ਜੋ ਪੰਜਾਬ ਪੁਲਿਸ ਦੀ ਸਾਡੀ ਜੋ ਟ੍ਰੇਨਿੰਗਸ ਹੈ, ਉਹ ਟ੍ਰੇਨਿੰਗਸ ਦੇ ਵਿੱਚ ਪਬਲਿਕ ਰਿਲੇਸ਼ਨਸ਼ਿਪ ਨੂੰ ਬਹੁਤ ਅਹਿਮ ਅਹਿਮ ਥਾਂ ਦਿੱਤੀ ਗਈ ਹੈ।
ਹਾਂਜੀ।
ਹੁਣ ਪਬਲਿਕ ਰਿਲੇਸ਼ਨਸ਼ਿਪ ਲੋਕਾਂ ਨਾਲ ਪੁਲਿਸ ਦਾ ਤੇ ਲੋਕਾਂ ਦਾ ਆਪਸ 'ਚ ਪਿਆਰ ਬਣ ਰਿਹਾ ਜੀ। ਇਸ ਕਰਕੇ ਹੁਣ ਬਹੁਤ ਜ਼ਿਆਦਾ ਸੁਧਾਰ ਹੈ ਜੀ।
ਹਾਂ।
ਤੇ ਮੈਨੂੰ ਮਾਣ ਹੈ, ਮੈਨੂੰ ਆਪਦੀ ਫੋਰਸ 'ਤੇ, ਪੰਜਾਬ ਪੁਲਿਸ ਫੋਰਸ 'ਤੇ ਮੈਨੂੰ ਮਾਣ ਹੈ। ਸਾਡਾ ਲੋਗੋ ਹੀ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ।
ਕਬਹੂ ਨਾ ਟਰੋ।
ਤੇ ਅਸੀਂ ਚੰਗੇ ਕੰਮ ਕਰਨ ਕੰਨਿਓ ਕਦੇ ਪਿੱਛੇ ਨਹੀਂ ਹਟੇ ਜੀ, ਕਦੇ ਡਰੇ ਨਹੀਂ। ਇਹ ਸਾਡੇ ਲਈ ਇੱਕ ਚੰਗਾ ਕੰਮ ਸੀ ਕੋਵਿਡ ਦੇ ਟਾਈਮ ਵੀ ਅਸੀਂ ਲੋਕਾਂ ਦੀ ਹੈਲਪ ਕੀਤੀ ਹੈ, ਕਿਉਂਕਿ ਪਰਮਾਤਮਾ ਨੇ ਸਾਨੂੰ ਜੇਕਰ ਕੋਈ ਤਾਕਤ ਬਖਸ਼ੀ ਹੈ ਤੇ ਅਸੀਂ ਉਸ ਤਾਕਤ ਦੀ ਵਰਤੋਂ ਇੱਕ ਸੁਚੱਜੇ ਪਾਸੇ ਲਾਈਏ ਤੇ ਵਧੀਆ ਗੱਲ ਹੁੰਦੀ ਹੈ, ਕਿਉਂਕਿ ਸੱਚੇ ਮਾਰਗ ਚੱਲਦੇ ਆ ਉਤਸਤ ਕਰੇ ਜਹਾਨ, ਜਹਾਨ ਉਤਸਤ ਕਰ ਰਿਹਾ ਜੀ।
ਬਿਲਕੁਲ। ਲਾਈਏ। ਬਿਲਕੁਲ।
ਤੁਸੀਂ ਦੇਖੋ, ਤੁਹਾਡਾ ਪਹਿਲਾ ਨਜ਼ਰੀਆ ਹੋਰ ਸੀ ਪੁਲਿਸ ਦਾ ਤੇ ਹੁਣ ਹਾਂ ਹੋਰ ਹੈ।
ਹੋਰ ਸੀਗਾ, ਇਹ ਮੈਂ ਕਹਿਣ ਹੀ ਲੱਗਾ ਸੀ ਗੱਲ। ਹਾਂ, ਕਿਉਂ
ਹਰ ਜਗ੍ਹਾ ਤੇ ਇੱਕੋ ਜਿਹੇ ਲੋਕ ਨਹੀਂ ਹੁੰਦੇ, ਕਿਉਂਕਿ ਵਰਲਡ ਦੇ ਵਿੱਚ ਨੈਗੇਟਿਵ ਪੋਜ਼ਿਟਿਵ ਪਾਵਰਸ ਹੈ।
ਹਾਂ
ਜਿੱਥੇ ਪੋਜ਼ਿਟਿਵ ਹੈ, ਉੱਥੇ ਨੈਗੇਟਿਵ ਵੀ ਹੈ। ਹੋ ਸਕਦਾ ਕਿ ਕੁਛ ਕੋਈ ਇੱਕ ਮੁਲਾਜ਼ਮ, ਦੋ ਮੁਲਾਜ਼ਮ ਦੇ ਕੁਛ ਮਿਸਬਿਹੇਵ ਨਾਲ ਕਈ ਵਾਰੀ ਸਾਰੀ ਪੁਲਿਸ ਫੋਰਸ ਨੂੰ ਆਪਾਂ ਕਹਿ ਦਿੰਦੇ ਵੀ ਨਹੀਂ, ਇਹ ਪੁਲਿਸ ਫੋਰਸ ਦੇ ਸਾਰੇ ਮੁਲਾਜ਼ਮ ਹੀ ਇਹੋ ਜਿਹੇ।
ਤੇ
ਇਸ ਤਰ੍ਹਾਂ ਕਦੇ ਨਹੀਂ ਹੁੰਦਾ। ਸਾਡੇ ਆਪਦੇ ਪਰਿਵਾਰ ਦੇ ਵਿੱਚ ਵੀ ਅਸੀਂ ਚਾਰ ਜੀ ਰਹਿ ਰਹੇ ਹਾਂ, ਕੋਈ ਇੱਕ ਜੀ ਜੇਕਰ ਕੋਈ ਗੁੱਸੇ ਵਾਲੇ, it means ਨਾਟ ਵੀ ਸਾਰੇ ਹੀ ਗੁੱਸੇ ਵਾਲੇ।
ਹਾਂ, ਹਾਂਜੀ। ਮਤਲਬ ਸਿਆਣਪ ਇਹਦੇ 'ਚ ਆ ਵੀ ਆਪਾਂ ਪੂਰੇ ਡਿਪਾਰਟਮੈਂਟ ਨੂੰ ਉਸ ਗਲਤੀ ਦੀ ਸਜ਼ਾ ਨਾ ਦਈਏ, ਕਿਉਂਕਿ ਇੱਕ ਦੋ ਜਾਣੇ ਗਲਤੀ ਜਿਹੜੀ ਕਰਦੇ ਆ ਜਾਂ ਫਿਰ ਸ਼ਰਾਰਤ ਕਰਦੇ ਆ, ਪਰ ਇਹਦਾ ਮਤਲਬ ਇਹ ਨਹੀਂ ਵੀ ਸਾਰੇ ਮੁਲਾਜ਼ਮ ਜਾਂ ਸਾਰੇ ਬੰਦੇ ਇੱਕੋ ਜਿਹੇ ਨੇ।
ਨਹੀਂ, ਬਿਲਕੁਲ ਬਿਲਕੁਲ
ਇਹ ਪੰਜਾਬ ਪੁਲਿਸ ਦੀ ਗੱਲ ਨਹੀਂ, ਹਰੇਕ ਡਿਪਾਰਟਮੈਂਟ ਦੀ, ਪਰਿਵਾਰ ਦੇ ਵਿੱਚ ਵੀ ਕਹਿ ਸਕਦੇ, ਰਾਜਨੀਤੀ 'ਚ ਵੀ ਇਹ ਲਾਗੂ ਹੁੰਦਾ ਅਤੇ ਧਰਮ 'ਚ ਵੀ ਇਹ ਚੀਜ਼ ਜਿਹੜੀ ਆ ਲਾਗੂ ਹੁੰਦੀ ਹੈ।
ਬਿਲਕੁਲ।
ਅਤੇ
ਦੇਖੋ, ਮੇਰੀ ਕਾਰ ਦੇਖੋ ਬਈ ਜੀ, ਕਾਰ ਦਾ ਸਲੈਂਸਰ ਖਰਾਬ ਹੈ।
ਅੱਛਾ ਜੀ।
ਐਗਜ਼ਾਮਪਲ ਦੇਣ ਲੱਗਾ vlogging ਦੇ ਵਿੱਚ, ਕਾਰ ਦਾ ਸਲੈਂਸਰ ਖਰਾਬ ਹੈ, ਆਵਾਜ਼ ਕਰਦੇ, it is not ਮੀਨ ਕਿ ਮੇਰੀ ਸਾਰੀ ਕਾਰ ਹੀ ਖਰਾਬ ਹੈ।
ਹਾਂ, ਬਿਲਕੁਲ ਸਹੀ, ਬਹੁਤ ਵਧੀਆ ਐਗਜ਼ਾਮਪਲ।
ਮੇਰੇ ਟਾਇਰ ਵਧੀਆ ਪਏ ਆ, ਸਾਰਾ ਕੁਝ ਵਧੀਆ ਪਿਆ, it is not ਮੀਨ ਕਿ ਸਾਰੀ ਮੈਂ ਜੇਕਰ ਸਲੈਂਸਰ ਖਰਾਬ ਹੈ ਤਾਂ ਇਕੱਲੇ ਸਲੈਂਸਰ ਨੂੰ ਸੁਧਾਰ ਦਿੱਤਾ ਜਾਊਗਾ, ਇਹ ਨਹੀਂ ਕਿਹਾ ਜਾਊਗਾ ਕਿ ਮੇਰੀ ਕਾਰ ਡਿਸਟਰੋਏ ਹੋ ਗਈ ਹੈ।
ਹਾਂ, ਸਹੀ ਹੈ।
ਇਹ ਐਗਜ਼ਾਮਪਲ ਹੈ ਪੁਲਿਸ ਫੋਰਸ ਦੇ ਲਈ।
ਜਿਵੇਂ ਅਸੀਂ ਇੱਥੇ ਆਏ ਹਾਂ, ਇਸ ਤੋਂ ਪਹਿਲਾਂ ਵੈਸੇ ਤਾਂ ਚਲੋ ਜੇ ਪੜ੍ਹੀਏ ਪੜ੍ਹੇ ਲਿਖੇ ਹਾਂ ਤਾਂ ਸਾਨੂੰ ਸਮਝਣਾ ਚਾਹੀਦਾ ਕਿ ਸਾਰਾ ਸਿਸਟਮ ਖਰਾਬ ਨਹੀਂ ਹੁੰਦਾ, ਵਿੱਚ ਕੁਝ ਲੋਕ ਜਿਹੜੇ ਖਰਾਬੀ ਆ ਉਹ ਕਰਦੇ ਆ। ਪਰ ਇੱਥੇ ਆਉਣ ਤੋਂ ਬਾਅਦ, ਤੁਹਾਡੇ ਨਾਲ ਰਹਿਣ ਤੋਂ ਬਾਅਦ, ਤੁਹਾਡੇ ਨਾਲ ਗੱਲਬਾਤ ਕਰਨ ਗੱਲਬਾਤ ਕਰਨ ਤੋਂ ਬਾਅਦ, ਤੁਹਾਡੀ ਆਓ ਭਗਤ ਦੇਖਣ ਤੋਂ ਬਾਅਦ ਪਤਾ ਲੱਗਿਆ ਕਿ ਸੱਚੀ ਜਿਹੜਾ ਡਿਪਾਰਟਮੈਂਟ ਖਰਾਬ ਹੈ ਨਹੀਂ।
ਮੈਂ ਤੁਹਾਨੂੰ ਦੱਸਦਾ, ਇਹ ਜੋ ਆਓ ਭਗਤ ਦੀ ਤੁਸੀਂ ਗੱਲ ਕੀਤੀ, ਮੈਂ ਸਾਡੇ ਸਾਡਾ ਡਿਪਾਰਟਮੈਂਟ ਬੜਾ ਬਿਜ਼ੀ ਰਹਿੰਦਾ।
ਹਾਂਜੀ।
ਜਦੋਂ ਇਹ ਗੱਲ ਮੈਂ ਆਪਦੇ ਸੀਨੀਅਰ ਆਫੀਸਰਸ ਨੂੰ ਦੱਸੀ, ਸਾਡੇ ਜਿਹੜੇ S P investigation Punjab S P Balram Rana ji ਨੇ, ਖੁਦ ਇੱਕ ਬਹੁਤ ਬਹੁਤ ਨਾਮਵਰ ਰੈਸਲਰ ਰਹਿ ਚੁੱਕੇ ਆ ਜੀ, ਬਾਰਾਂ ਸਾਲ ਦੀ ਉਮਰ 'ਚ ਉਹਨਾਂ ਦਾ ਗੋਲਡ ਮੈਡਲ ਸੀ।
ਹਾਂਜੀ।
ਜਦੋਂ ਮੈਂ ਉਹਨਾਂ ਨਾਲ ਗੱਲ ਸ਼ੇਅਰ ਕੀਤੀ ਤੇ ਸਾਡੇ ਜਿਹੜੇ ਐਸ ਐਚ ਓ ਸਬ ਇੰਸਪੈਕਟਰ ਜਤਿੰਦਰ ਸਿੰਘ ਜੀ ਬੜੇ ਹੀ ਜ਼ਿਆਦਾ ਖੁਸ਼ ਹੋਏ ਇਸ ਤੁਹਾਡੇ ਰਾਈਡ ਦੇ ਦੌਰਾਨ ਵੀ ਇੰਨੀ ਵਧੀਆ ਰਾਈਡ ਕਰ ਰਹੇ ਹੈ, ਬੜੇ ਖੁਸ਼ ਹੋਏ।
ਹਾਂਜੀ
ਉਹਨਾਂ ਨੇ ਜੀ ਫਿਰ ਇਹ ਸਾਰਾ ਸਾਨੂੰ ਸਾਡੀ ਡਿਊਟੀ ਲਗਾਈ ਵੀ ਤੁਸੀਂ ਉਹਨਾਂ ਦੀ ਸੇਵਾ ਦੇ ਵਿੱਚ ਕੋਈ ਕਮੀ ਨਾ ਆ ਜੇ।
ਹਾਂਜੀ ਬਿਲ ਹਾਂਜੀ ਬਿਲਕੁਲ ਬਿਲਕੁਲ।
ਇਸ ਕਰਕੇ ਦੇਖੋ ਜੀ, ਅਸੀਂ ਡਿਊਟੀ ਵੀ ਕਰਦੇ ਰਹੇ, ਸਾਡੇ ਆਫੀਸਰ now this time on ਡਿਊਟੀ, ਤੇ ਨਾਲ ਨਾਲ ਅਸੀਂ ਜੋ ਵੀ ਹੋ ਸਕਿਆ, ਬਾਹਲਾ ਨਹੀਂ ਕੀਤਾ ਸੀ, ਥੋੜਾ ਬਹੁਤਾ ਜਿੰਨਾ ਵੀ।
ਹਾਂ, <laughs> ਬਹੁਤ ਵਧੀ ਬਹੁਤ ਵਧੀਆ ਕੀਤਾ ਜੀ।
ਹਾਂ,
ਅਸੀਂ ਤਾਂ ਬਹੁਤ ਸਗੋਂ ਗੱਲਬਾਤ ਆਪਸ 'ਚ ਵੀ ਕਰਦੇ ਸੀਗੇ ਅਸੀਂ ਦੋਵੇਂ ਮੀਆਂ ਬੀਬੀ ਕਿ ਮਾਹੌਲ ਘਰ ਵਾਲਾ ਹੀ।
ਮੇਰੀ ਤਾਂ ਬਾਈ ਜੀ ਜਾੜ ਵੀ ਦੁਖਦੀ ਸੀ, ਆ ਦਿਖਾ ਦਿਓ ਦਰਸ਼ਕਾਂ ਨੂੰ, ਆਹ ਦੇਖੋ ਜੀ, ਭਰਾ ਕੇ ਆਇਆ ਕੱਲ, ਬਹੁਤ ਪੀੜ ਹੁੰਦੀ ਸੀ, ਫਿਰ ਵੀ
<laughs> ਨਹੀਂ, ਤਾਂ ਹੀ ਇਹ ਆਪਾਂ ਜਿਹੜੀ ਆਹ ਵਲੋਗ ਤਾਂ ਹੀ ਬਣਾਉਂਦੇ ਆ ਕਿਉਂਕਿ ਆਪਾਂ ਜ਼ਿਆਦਾ ਗੱਲਬਾਤ ਹੋ ਨਹੀਂ ਪਾਈ ਆਪਣੀ ਆਪਸ 'ਚ ਬੈਠ ਕੇ, ਕਿਉਂਕਿ ਕੁ- ਕਈ ਦਿੱਕਤਾਂ ਸੀਗੀਆਂ ਤੁਹਾਨੂੰ।
ਦਰਦ ਭੁੱਲ ਗਏ ਭਰਾ ਦੇ ਪਿਆਰ 'ਚ।
ਇੱਕ ਤਾਂ ਦਾੜ੍ਹ ਦਾ ਦਿੱਕਤ ਸੀਗੀ, ਇੱਕ ਢਿੱਡ ਦੁਖੀ ਜਾਂਦਾ ਸੀਗਾ, ਬਾਕੀ ਨਾਲ ਦਫ਼ਤਰ ਦੇ ਵਿੱਚ ਜਿਹੜੇ ਕੰਮ ਕਾਜ ਆ, ਚੌਵੀ ਘੰਟੇ ਡਿਊਟੀ ਤੁਹਾਨੂੰ ਪਤਾ ਪੁਲਿਸ ਦੀ ਹੁੰਦੀ ਆ, ਫੋਰਸ ਦੀ ਹੁੰਦੀ ਆ, ਉਹ ਚੱਲੀ ਜਾਂਦੀ ਸੀਗੀ।
ਬਹੁਤ ਜ਼ਿਆਦਾ ਜੀ, ਦਵਾਈ ਜ਼ਿਆਦਾ।
ਅਤੇ ਸਵਾਲ ਇੱਕ ਹੋਰ ਮੈਂ ਪੁੱਛਣਾ ਚਾਹੁੰਦਾ, ਤੁਹਾਡਾ ਨਾਮ ਹੈ ਜੀ ਸਮਨਦੀਪ ਸਿੰਘ ਮਾਈਕਲ। ਸਮਨਦੀਪ ਸਿੰਘ ਤਾਂ ਸਮਝ ਆਉਂਦੀ ਆ, ਇਹ ਮਾਈਕਲ ਕਿੱਥੋਂ ਪਿਆ ਜੀ ਨਾਂ?
ਮੈਂ ਤੁਹਾਨੂੰ ਇੱਥੇ, ਹਾਂਜੀ, ਨਹੀਂ ਨਹੀਂ, ਐਕਚੁਅਲੀ ਐਕਚੁਅਲੀ ਮੇਰਾ ਨਾਮ, ਮੈਂ ਕੁਛ ਵੀ ਨਹੀਂ, ਮੈਂ ਇਨਸਾਨ ਹੈ। ਮੇਰੇ Facebook I D ਤੁਸੀਂ ਦੇਖੋਗੇ, ਉਹਦੇ ਥੱਲੇ ਲਿਖਿਆ, ਨਾ ਹਿੰਦੂ ਬਣੂੰਗਾ ਨਾ ਮੁਸਲਮਾਨ ਬਣੂੰਗਾ, ਇਨਸਾਨ ਕੀ ਔਲਾਦ ਹੋ ਇਨਸਾਨ ਬਣੂੰਗਾ।
ਅੱਛਾ ਜੀ। ਹਾਂਜੀ।
ਮੈਂ ਅਸਲ ਵਿੱਚ ਇੱਕ ਇਨਸਾਨ ਹਾਂ ਜੀ।
ਠੀਕ।
ਮੇਰੇ ਨਾਮ ਦੇ ਨਾਲ ਮਾਈਕਲ ਲੱਗਿਆ, ਖਾਨ ਲੱਗਿਆ, ਮੁਹੰਮਦ ਲੱਗਿਆ, ਕੁਛ ਲੱਗਿਆ, it is not ਮੀਨ ਕਿ ਮੈਂ ਉਸ ਰਿਲੀਜਨ ਨੂੰ ਫੋਲੋ ਕਰ ਰਿਹਾ।
ਰਿਪਰੈਜ਼ੈਂਟ, ਹਾਂ।
ਮੈਂ ਸਭ ਤੋਂ ਪਹਿਲਾਂ ਇਨਸਾਨੀਅਤ ਨੂੰ ਫੋਲੋ ਕਰ ਰਿਹਾ, ਉਸ ਤੋਂ ਬਾਅਦ ਜੋ ਵੀ ਇਸ ਕਾਇਨਾਤ ਦੇ ਵਿੱਚ, ਇਸ ਧਰਤੀ ਦੇ ਵਿੱਚ ਲੋਕਾਂ ਲੋਕਾਂ ਨੂੰ ਸੇਧ ਦੇਣ ਦੇ ਲਈ ਜੋ ਫਿਲੋਸਫਰ, ਜੋ ਸਾਡੇ ਸੰਤ ਗੁਰੂ ਮਹਾਰਾਜ ਆਇਆ, ਚਾਹੇ ਉਹ ਕਿਸੇ ਵੀ ਰਿਲੀਜਨ ਦੇ ਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਮੰਨਦਾ ਜੀ, ਸਾਰਿਆਂ ਨੂੰ, ਚਾਹੇ ਉਹ ਇਸਲਾਮਿਕ ਹੈ, ਚਾਹੇ ਉਹ ਕ੍ਰਿਸਚਨ ਹੈ, ਚਾਹੇ ਉਹ ਸਿੱਖੀਜ਼ਮ ਹੈ, ਜੋ ਵੀ ਹੈ, ਮੈਂ ਸਾਰਿਆਂ ਨੂੰ ਮੰਨਦਾ ਜਿੰਨਾ ਕਿ ਮੇਰੇ ਤੋਂ ਮੰਨਿਆ ਜਾ ਸਕਦਾ ਜੀ।
ਠੀਕ ਹੈ। ਮਤਲਬ
ਇਹ ਹੈ ਜੀ, ਇਹਦੇ ਪਿੱਛੇ ਮੇਰਾ ਮਾਈਕਲ ਨਾਂ ਦੇ ਪਿੱਛੇ ਕੋਈ ਇਹ ਨਹੀਂ ਕਿ ਧਾਰਮਿਕ ਗੱਲ ਨਹੀਂ, ਇਹ ਮੈਂ ਆਰਟਿਸਟ ਵੀ ਹੈ ਜੀ, ਮੈਂ ਡਰਾਮਾ ਆਰਟਿਸਟ ਹੈ।
ਹਾਂ,
ਮੇਰੇ ਇੱਕ ਰੋਲ ਦੇ ਵਿੱਚ ਮੇਰਾ ਨਾਮ ਮਾਈਕਲ ਸੀਗਾ,
ਤਾਂ ਇਹ ਹਾਂ ਬਿਲਕੁਲ ਸਹੀ।
ਮੇਰੇ ਰੋਲ ਦੇ ਵਿੱਚ ਇੱਕ ਮੇਰਾ ਨਾਮ ਮਾਈਕਲ ਸੀਗਾ, ਜਿਸ ਕਰਕੇ ਇਹ ਬਿਲਕੁਲ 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 ਜੀ।
ਤੁਹਾਡਾ ਨਾਂ ਫਿਰ ਮਾਈਕਲ ਪੈ ਗਿਆ। ਕੁੱਲ ਮਿਲਾ ਕੇ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਇਹਦੇ ਨਾਲ ਦੋ ਚੀਜ਼ਾਂ ਸਾਹਮਣੇ ਆਉਂਦੀਆਂ, ਇੱਕ ਆਰਟਿਸਟ ਦਾ ਕੋਈ ਧਰਮ ਨਹੀਂ ਹੁੰਦਾ, ਇਹ ਸੁਣਨ ਵਾਲੀ ਗੱਲ ਆ, ਦੂਜਾ ਤੁਸੀਂ ਇਨਸਾਨੀਅਤ ਨੂੰ ਪ੍ਰੈਫਰੈਂਸ ਦਿੰਦੇ ਹੋ।
ਆ ਦੇਖੋ ਜੀ, ਇਸ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਆਰਟਿਸਟ ਹੈ, ਹਰ ਇੱਕ ਇਨਸਾਨ ਆਰਟਿਸਟ ਹੈ। ਜ਼ਰੂਰੀ ਨਹੀਂ ਕਿ ਜੋ ਸਟੇਜ ਦੇ ਉੱਤੇ ਡਰਾਮਾ ਪਲੇ ਕਰ ਰਿਹਾ, ਜੋ ਫਿਲਮ ਦੇ ਵਿੱਚ ਕੈਮਰੇ ਦੇ ਅੱਗੇ ਐਕਟ ਕਰ ਰਿਹਾ, ਸਿਰਫ ਉਹੀ ਆਰਟਿਸਟ ਹੈ, ਉਹੀ ਕਲਾਕਾਰ ਹੈ। ਹਰ ਇੱਕ ਬੰਦਾ ਕਲਾਕਾਰ ਹੈ। ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ, ਐਕਟਿੰਗ ਹਰ ਕੋਈ ਕਰ ਰਿਹਾ ਸਮਾਜ ਦੇ ਵਿੱਚ, ਜਦੋਂ ਬਿਨਾਂ ਟਿਕਟ ਤੋਂ ਇੱਕ ਬੰਦਾ ਰੇਲਵੇ ਸਟੇਸ਼ਨ ਤੇ ਜੀ ਫੜਿਆ ਜਾਂਦਾ, ਟੀਟੀ ਉਹਨੂੰ ਪੁੱਛਦਾ ਵੀ ਟਿਕਟ ਤੂੰ ਕਿਉਂ ਨਹੀਂ ਲਈ?
ਹਾਂਜੀ ਬਿਲਕੁਲ। ਹਾਂ।
ਉਹਨੂੰ ਪਤਾ ਹੁੰਦਾ ਮੈਂ ਟਿਕਟ ਮੈਂ ਜਾਣ ਕੇ ਨਹੀਂ ਲਈ।
ਹਾਂ।
ਉਹ ਇੱਕ ਕਿੱਡੀ ਵਧੀਆ ਐਕਟਿੰਗ ਕਰਦਾ ਕਿ ਨਹੀਂ ਜੀ, ਮੈਂ ਕਾਹਲੀ ਸੀ ਜੀ, ਮੈਂ ਇਹ ਸੀ, ਮੇਰੀ ਡਿੱਗ ਪਈ।
ਗੱਡੀ ਲੰਘ ਪਈ, ਇੱਦਾਂ ਚੱਲ।
ਹਰ ਇੱਕ ਬੰਦਾ ਆਰਟਿਸਟ ਹੈ ਜੀ ਇਸ ਸਮਾਜ ਦੇ ਵਿੱਚ।
ਇਹਦਾ ਮਤਲਬ ਪੂਰੀ ਹਰ ਰੋਜ਼ ਪੂਰੀ ਦਿਹਾੜੀ 'ਚ ਆਪਾਂ ਐਕਟਿੰਗ ਹੀ ਕਰਦੇ ਰਹਿੰਦੇ ਹਾਂ।
ਆ ਇਹ ਇਹਦੇ ਵਿੱਚ ਦੋ ਚੀਜ਼ਾਂ ਹੈ ਵੀ ਤੁਸੀਂ ਚੰਗ ਨੈਗੇਟਿਵ ਆਰਟਿਸਟ ਹੋ ਕਿ ਪੋਜ਼ਿਟਿਵ।
<laughs> ਕਿ ਪੋਜ਼ੀਟਿਵ, ਹਾਂ।
ਮੈਂ ਕਹਿ ਸਕਦਾ ਜੀ ਮੈਂ ਪੋਜ਼ਿਟਿਵ ਹੈ। ਲੋਕਾਂ ਨੂੰ ਅਸੀਂ ਬਿਫੋਰ ਜੋਬ, ਜਦੋਂ ਅਸੀਂ ਡਰਾਮਾ ਯੂਨੀਵਰਸਿਟੀ ਪਲੇ ਕਰਦੇ ਸੀਗੇ, ਯੂਥ ਫੈਸਟੀਵਲਾਂ ਦੇ ਵਿੱਚ ਅਸੀਂ ਐਕਟ ਪਲੇ ਕਰਦੇ ਸੀ, ਉਦੋਂ ਅਸੀਂ ਲੋਕਾਂ ਨੂੰ ਇੱਕ ਸੱਚਾਈ ਦਿਖਾਉਂਦੇ ਸੀਗੇ।
ਹੂੰ
ਅਸੀਂ ਉਦੋਂ ਲੋਕਾਂ ਨੂੰ ਇੱਕ ਸੱਚਾਈ ਦਿਖਾਉਂਦੇ ਸੀ ਜੋ ਸਾਡੀਆਂ ਮੁਸ਼ਕਲਾਂ, ਗਰਾਊਂਡ ਲੈਵਲ ਦੇ ਮੁਸ਼ਕਲਾਂ ਨੇ। ਜਿਸ ਤਰ੍ਹਾਂ ਕਿ ਇੱਕ ਅਸੀਂ ਐਕਟ ਪਲੇ ਕੀਤਾ ਸੀਗਾ ਜੀ, ਜਿਹਦੇ ਵਿੱਚ ਜੋ ਬੱਚੀ ਹੁੰਦੀ ਹੈ, ਬੇਟੀ ਹੁੰਦੀ ਹੈ, ਉਹਨੂੰ ਪਤਾ ਜੰਮਣ ਤੋਂ ਪਹਿਲਾਂ ਹੀ ਉਹਨੂੰ ਮਾਰ ਦਿੱਤਾ ਜਾਂਦਾ।
ਹੂੰ ਹੂੰ
ਇੱਕ ਡਾਕਟਰ ਦੱਸਦੇ ਤੁਹਾਡੇ ਬੇਟੀ ਹੋਣ ਵਾਲੀ। ਉਹ ਇੱਕ ਅਸੀਂ ਐਕਟ ਪਲੇ ਕੀਤਾ ਸੀ ਲੋਕਾਂ ਨੂੰ ਸਮਝਾਉਣ ਦੇ ਲਈ। Positive, so I am a positive artist.
ਹਾਂ, ਇਨਸਾਨੀਅਤ ਨੂੰ ਰਿਪਰੈਜ਼ੈਂਟ ਕਰਦੇ ਹੋ ਅਤੇ ਆਰਟਿਸਟ ਐਕਚੁਅਲ 'ਚ ਹੋਣਾ ਕਿਵੇਂ ਚਾਹੀਦਾ, ਇਨਸਾਨ ਹੋਣਾ ਕਿਵੇਂ ਚਾਹੀਦਾ, ਉਹਦਾ ਤੁਸੀਂ ਇੱਕ ਜਿੰਦਾ ਜਾਗਦਾ ਜਿਹੜਾ ਆ ਉਦਾਹਰਨ ਹੋ।
<laughs> ਯੈਸ. Manoj ji ਆਜੋ।
ਅਤੇ ਇਸੀ ਗੱਲਬਾਤ ਦੇ ਨਾਲ ਆਪਾਂ ਇਹ ਵੀਡੀਓ ਖਤਮ ਕਰਦੇ ਹਾਂ ਜੀ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਅਤੇ ਬਾਕੀ ਆਫ the camera ਵੀ ਆਪਾਂ ਬਹੁਤ ਗੱਲਾਂ ਕੀਤੀਆਂ ਅਤੇ ਹਾਂਜੀ
ਓਕੇ, ਬਿਲਕੁਲ ਜੀ। ਮੇਰੇ ਨਾਲ ਦੇਖੋ ਜੀ, ਇਹ ਤੁਹਾਨੂੰ ਮੈਂ ਦੱਸਦਾ, ਪੰਜਾਬ ਹੋਮਗਾਰਡ ਦੇ ਮੁਲਾਜ਼ਮ ਹੈ ਜੀ ਮਨੋਜ ਕੁਮਾਰ।
ਹਾਂਜੀ।
ਇਹ ਥੋੜੇ ਜਿਹੇ ਬਿਮਾਰ ਸੀਗੇ ਜੀ, ਬਿਮਾਰ ਸੀ, ਪਰ ਜਦੋਂ ਤੁਹਾਡੇ ਬਾਰੇ ਇਹਨਾਂ ਨੂੰ ਪਤਾ ਲੱਗਿਆ, ਤਿੰਨ ਦਿਨ ਹੋ ਗਏ ਵੇਖ ਲਓ ਜੀ, ਤੁਹਾਡੇ ਆਪਣੇ ਨਾਲ ਤੁਰੇ ਫਿਰਦੇ ਜੀ, ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ।
ਅੱਛਾ ਜੀ। ਨਾਲ ਹੀ ਤੁਰੇ ਜੀ।
ਕਹਿੰਦੇ ਵੀ ਮੈਨੂੰ ਇੱਕ ਅੱਛਾ ਫੀਲ ਹੋਇਆ ਮੇਰੀ ਸਿਹਤ ਦੇ ਵਿੱਚ, ਮੈਨੂੰ ਐ ਲੱਗਾ ਵੀ ਠੀਕ ਹੈ। ਮਨੋਜ ਜੀ, ਐਸੀ ਬਾਤ ਹੀ ਹੈ?
सही बात है,
ਅਏ
ਕੈਸਾ ਲਗਾ ਆਪਕੋ?
बहुत अच्छा लगा।
ਨਹੀਂ, ਮੈਂ ਵੀ ਬਤਾਤਾ ਹੂੰ ਮੁਝੇ ਵੀ ਕੈਸਾ ਲੱਗਾ, ਕਿਉਂਕਿ ਇਹਨਾਂ ਨੇ ਕਿਸੇ ਵੀ ਚੀਜ਼ ਦੀ ਵੀ ਨਾ ਕੋਈ ਕਮੀ ਜਿਹੜੀ ਆਉਣ ਦਿੱਤੀ ਨਹੀਂ ਗੀ। ਜਿੱਥੇ ਜੋ ਚੀਜ਼ ਚਾਹੀਦੀ ਸੀਗੀ ਇਹਨਾਂ ਨੇ ਨਾਲੋਂ ਨਾਲ ਪ੍ਰੋਵਾਈਡ ਕੀਤੀ ਅਤੇ ਹਮੇਸ਼ਾ ਹੀ ਖੜ੍ਹੇ ਇੱਥੇ ਸਾਡੇ ਆਲੇ ਦੁਆਲੇ ਹੀ ਰਹੇ ਇੱਥੇ ਕਿ ਇਹਨਾਂ ਨੂੰ ਕੋਈ ਚੀਜ਼ ਦੀ ਲੋੜ ਪਵੇ ਤਾਂ ਮੈਂ ਇੱਥੇ ਹਾਜ਼ਰ ਹੋਵਾਂ। ਅਤੇ ਸਰ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਸਾਡੇ ਡੌਗ ਵੀ ਇੱਥੇ ਤੁਹਾਡੇ ਆਲੇ ਦੁਆਲੇ ਰਹੇ, ਦੇਖੋ, ਉਹ ਦੇਖੋ, ਜਾਨਵਰਾਂ ਨਾਲ ਪਿਆਰ ਦੀ ਗੱਲ ਕੀਤੀ ਨਾ ਤੁਸੀਂ, ਇਹ ਡੌਗ ਇੱਥੇ ਹੀ ਆਰਾਮ ਕਰਦੇ।
<laughs> ਹਾਂਜੀ ਹਾਂ।
ਇਹਦਾ ਕਾਰਨ ਪਤਾ ਕੀ ਹੈ?
ਆ ਘਰ ਆ ਘਰ ਬਣਾਇਆ ਸੀ, ਤੋੜਤਾ।
ਘਰ ਵੀ ਬਣਾਇਆ ਸੀਗਾ ਅਸੀਂ, ਅੱਜ ਫੇਰ ਇਹਨੂੰ ਬਣਾਵਾਂਗੇ। ਇਹ ਅਵਾਰਾ ਡੌਗ ਸੀਗੇ।
ਆ ਸਵੇਰੇ ਮੈਂ ਕੈਪਚਰ ਨਹੀਂ ਕਰ ਸਕਿਆ, ਉੱਥੇ ਰੋਟੀ ਵੀ ਖਵਾਉਂਦੇ ਪਏ ਸੀ ਸਾਰਿਆਂ ਨੂੰ, ਉਹ ਵਾਲੇ ਉਹ ਵਾਲੇ ਕੁਆਟਰ 'ਚ ਨਾ ਸਾਰਿਆਂ ਨੂੰ ਰੋਟੀ ਖਵਾਈ ਸੀ।
ਹਾਂ ਹਾਂ, ਸਾਰੇ ਸਾਡੇ ਕੁਆਟਰ ਵਾਲੇ। ਇਹ ਕੋਈ ਪਾਲਤੂ ਡੌਗ ਨਹੀਂ ਸਾਡੇ, ਇਹ ਇੱਕ ਅਵਾਰਾ ਡੌਗ ਸੀਗੇ, ਜਿੱਦਾਂ ਨੂੰ ਸਾਡੇ ਸਾਰੇ ਜਿਹੜੇ ਬੰਦੇ ਇੱਥੇ ਰਹਿੰਦੇ ਆ, ਸਾਡੇ ਐਸਪੀ ਸਾਹਿਬ ਵੀ ਸਾਰੇ ਇਹਨਾਂ ਨੂੰ ਬਿਸਕੁਟ ਪਾਉਂਦੇ ਆ, ਕੋਈ ਦੁੱਧ ਪਾਉਂਦੇ ਆ, ਜਿਹਦੇ ਕਰਕੇ ਅਸੀਂ ਜੇਕਰ ਨਾਈਟ ਟਾਈਮ ਅਸੀਂ ਪਏ ਆ, ਸਾਨੂੰ ਕੋਈ ਬੰਦਾ ਕੋਈ ਗੈਰ ਆਉਂਦਾ ਹੈ ਸੁਸਾਇਟੀ ਦੇ ਇਸ ਇਸ ਰੈਜ਼ੀਡੈਂਸ ਏਰੀਏ ਦੇ ਵਿੱਚ, ਤੇ ਇਹ ਪੂਰੇ ਵਾਊ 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 ਉਹਨਾਂ ਨੇ ਪੂਰਾ ਰੋਲਾ ਚੱਕ ਦੇਣਾ, ਪੂਰਾ ਜ਼ਿਆਦਾ ਸਾਨੂੰ ਅਲਰਟ ਕਰ ਦੇਣਾ।
ਤਾਂ ਇਹ ਦੇਖਦੇ ਆ, ਪੂਰੇ ਐਕਟਿਵ ਹੁੰਦੇ ਆ,
ਤੇ ਉਹ ਦੇਖੋ ਜੀ ਬੈਠੇ ਆ, ਇੱਕ ਦੋ ਤਿੰਨ ਚਾਰ ਪੰਜ, ਪੰਜ ਬੈਠੇ ਆ ਜੀ, ਤਿੰਨ ਥੋੜਾ ਜਿਹਾ ਇੱਧਰ ਨੂੰ ਗੇੜਾ ਗੂੜਾ ਆਸੇ ਪਾਸੇ ਗਏ, ਖਾ ਰਹੇ ਹੋਣੇ।
ਤਾਂ ਹੀ ਤਾਂ ਇਹ ਪੂਰਾ ਰੋ ਇੱਕ ਇੱਕ ਰੋਟੀ। ਅੱਛਾ ਅੱਠ ਅੱਠ ਅੱਛਾ ਅੱਠ ਕੁੱਤਿਆਂ ਦੀ ਉਹ ਗੈਂਗ ਆ ਪੂਰੀ।
ਹਾਂ, ਇੱਥੇ ਨਹੀਂ, ਗੈਂਗ ਨਹੀਂ ਕਹਿ ਸਕਦੇ, ਮਤਲਬ ਕਿ ਇੱਥੇ ਰਹਿੰਦੇ ਸਾਡੇ ਇਸ ਰਿਹਾਇਸ਼ੀ ਕੁਆਟਰਾਂ 'ਚ।
ਇਹ ਅੱਠ ਕੁੱਤਿਆਂ ਦੀ ਪੂਰੀ ਫੋਰਸ ਆ ਜਿਹੜੀ ਤੁਹਾਡਾ ਵੀ ਇਹ ਉਹ ਕਰਦੀ ਆ, ਤੇ ਇਹ ਇੱਕ ਇੱਕ ਰੋਟੀ ਦਾ ਮੁੱਲ ਮੋੜਦੇ ਨੇ, ਤਾਂ ਹੀ ਤਾਂ ਇਹਨਾਂ ਨੂੰ ਕਹਿੰਦੇ ਨੇ ਇਮਾਨਦਾਰ ਜਿਹੜੇ ਪ੍ਰੀਸ਼ੀਅਸ।
ਹਾਂ ਹਾਂ
ਤੇ ਸਰ ਬਹੁਤ ਬਹੁਤ ਧੰਨਵਾਦ ਸਮਨ ਬਾਈ, ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਠੀਕ ਹੈ ਜੀ, ਗੱਲ ਹੀ ਕੋਈ ਨਹੀਂ ਜੀ। ਚਾਹ ਬਣ ਰਹੀ ਹੈ ਤੁਹਾਡੇ ਵਾਸਤੇ।
ਚਾਹ ਪੀ ਕੇ ਜਾਵਾਂਗੇ ਆਪਾਂ ਕਿਉਂਕਿ ਠੰਡ ਹੈਗੀ ਆ ਬਹੁਤ।
ਹਾਂ, ਚਾਹ ਪੀ ਕੇ ਜਾਇਓ ਜੀ। ਦੇਖੋ ਬਈ ਜੀ, ਤੁਹਾਨੂੰ ਦਿਖਾ ਦਈਏ, ਥੋ- ਪੱਤੇ ਥੋੜੇ ਸਾਡੇ ਸੁੱਕ ਗਏ ਆ।
ਅੱਛਾ।
ਜਿਹੜੀ ਅਸੀਂ ਚਾਹ ਬਣਾਉਂਦੇ ਆ ਨਾ ਜੀ,
ਹਾਂਜੀ।
ਉਹ ਅਸੀਂ ਇਹਨਾਂ ਤੁਲਸੀ ਦੇ ਪੱਤੇ ਪਾ ਕੇ ਬਣਾਉਂਦੇ ਆ ਜੀ।
ਇਹ ਤੁਲਸੀ ਦੇ ਪੱਤੇ ਆ?
ਬਿਲਕੁਲ ਜੀ, ਇਹ ਪਾ ਕੇ ਬਣਾਉਣੇ ਆ।
ਅੱਛਾ।
ਸਾਡੇ ਹਰੇਕ ਕੁਆਟਰ ਦੇ ਅੱਗੇ ਤੁਸੀਂ ਦੇਖੋਗੇ ਤੁਲਸੀ ਦੇ ਹਾਂ ਜੀ, ਤੁਲਸੀ ਦੇ, ਮਿਰਚਾਂ ਦੇ, ਮਤਲਬ ਕਿ ਹਰਬਲ ਪਲਾਂਟਸ ਅਸੀਂ ਲੈ ਰੱਖਿਆ, ਕਿਉਂਕਿ ਜਿਹੜੇ ਸਾਡੇ ਐਸ ਐਚ ਓ ਸਾਹਿਬ ਨੇ, ਉਹ ਬਹੁਤ ਹੀ ਜ਼ਿਆਦਾ ਹੈਲਥ ਕੌਂਸ਼ੀਅਸ ਨੇ।
ਹਾਂ, ਸਾਰੇ ਪਾਸੇ ਲੱਗੇ ਹੋਏ ਆ ਨਾ। ਹਾਂਜੀ। ਠੀਕ ਹੈ ਜੀ।
ਇਸ ਕਰਕੇ ਉਹਨਾਂ ਨੇ ਮੋਟੀਵੇਟ ਹਰੇ ਸਾਰੀ ਫੋਰਸ ਨੂੰ ਮੋਟੀਵੇਟ ਕੀਤਾ ਹੈ ਵੀ ਤੁਸੀਂ ਵੀ ਜੋ ਵੀ ਠੰਡ ਦੇ ਵਿੱਚ ਹਰਬਲ ਪਲਾਂਟਸ ਹੈ ਕਿਸ ਤਰ੍ਹਾਂ ਯੂਜ਼ ਕਰਨੇ ਆ, ਇਸ ਤਰ੍ਹਾਂ ਦੀ ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਜੀ।
ਸਾਰੀ ਫੋਰਸ ਨੂੰ ਕੀਤਾ।
ਪੁਲਿਸਿੰਗ ਦੇ ਨਾਲ ਨਾਲ ਥੋੜ੍ਹਾ ਜਿਹਾ ਫੋਰਸ ਨੂੰ ਇਸ ਲਈ ਵੀ ਮੋਟੀਵੇਟ ਕਰਨਾ ਵੀ ਐਕਸਰਸਾਈਜ਼ ਲਈ, ਵਧੀਆ ਹਾਈਜੈਨਿਕ ਡਾਈਟ ਲਈ।
nature ਲਈ, ਫਿਟਨੈਸ ਫਿਟਨੈਸ ਲਈ ਉਹ ਅਵੇਅਰ ਨੇ ਜੀ, ਹੈ ਨਾ ਜੀ।
ਬਿਲਕੁਲ ਜੀ, ਹਾਂਜੀ ਹਾਂਜੀ।
ਸੋ ਕਲੋਜ਼ ਕਰਦੇ ਹਾਂ ਇਸ ਵੀਡੀਓ ਨੂੰ ਇੱਥੇ। ਆ ਮਾਹੌਲ ਸੀਗਾ, ਇਹ ਜਨਾਬ ਹੋਰਾਂ ਦਾ ਦਫ਼ਤਰ, ਤੇ ਇਹ ਇੱਥੇ ਰਹਿੰਦੇ ਨੇ, ਰੌਣਕ ਮੇਲਾ ਇਹਨਾਂ ਨੇ ਪੂਰਾ ਲਾ ਰੱਖਿਆ।
ਲੋ ਰੋਕ ਕੇ ਜਾਈ,
ਤੇ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਵੀਰੇ, ਤੁਸੀਂ ਸਾਨੂੰ ਇੱਥੇ ਅਸੀਂ ਦੋ ਦਿਨ ਲਾਏ ਆ, ਤੇ ਬਹੁਤ ਬਹੁਤ ਧੰਨਵਾਦ। ਇੰਨੀ ਆਓ ਭਗਤ ਅਸੀਂ ਦੇਖੀ, ਤੇ ਇਹ ਤਜਰਬਾ ਸਾਨੂੰ ਜ਼ਿੰਦਗੀ 'ਚ ਕਦੇ ਮਿਲਣਾ ਨਹੀਂ ਸੀਗਾ, ਪਰ ਹੁਣ ਮਿਲ ਗਿਆ।
ਗੱਲ ਹੀ ਕੋਈ ਨਹੀਂ ਜੀ ਮਹਾਰਾਜ।
ਤੇ ਜੇ ਵੀਡੀਓ 'ਚ ਕੁਝ ਵੀ ਚੰਗਾ ਲੱਗਿਆ ਹੋਇਆ ਵੀਰੇ, ਵੈਸੇ ਤਾਂ ਬਹੁਤ ਮੋਟੀਵੇਸ਼ਨਲ ਗੱਲਾਂ ਹੋਈਆਂ ਨੇ, ਚੰਗਾ ਲੱਗਣਾ ਚਾਹੀਦਾ ਆ, ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਵਨ ਬਾਈ।
ਓਕੇ Okay sir.